ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਬਗੜੇ ਬਾਈ ਦੇ ਕੋਲੇ ਮੈਂ ਇਸ ਟਾਈਮ ਮੌਜੂਦ ਆ। ਜਾਨਵਰ ਬਾਈ ਦੇ ਕੋਲੇ ਤਿੰਨ, ਤਿੰਨੇ ਮਿੱਤਰੋ ਜਰਸੀ ਨਸਲ ਦੇ ਵਿੱਚ ਆ। ਇੱਕ ਥੋੜੀ ਜਿਹੀ ਕ੍ਰਾਸ ਵੱਛੀ ਆ ਜਿਹੜੀ ਪਹਿਲਾਂ ਸੂਈ ਸਵਾਈ ਰਾਤ ਦੀ ਮਿੱਤਰੋ। ਆ ਜੇਰ ਵਗੈਰਾ ਇਹਨੇ ਆਉਂਦਿਆਂ ਨੂੰ ਡੰਨ ਜਿਹੜੀ ਪਾਤੀ ਆ ਕਰਮ ਵਾਲੀ ਨੇ। ਦੋ ਗੱਬਣਾਂ ਗਾਵਾਂ, ਤਿੰਨ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਆਪਾਂ ਮਿਲਦੇ ਆ ਬਾਈ ਨੂੰ, ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਬਗੜੇ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਵਧੀਆ।
ਅੱਜ ਕਿੰਨੇ ਜਾਨਵਰ ਆ ਬਗੜੇ ਬਾਈ?
ਤਿੰਨ ਆ ਬਾਈ।
ਤਿੰਨ। ਪਹਿਲੇ ਨੰਬਰ ਤੇ ਵੱਛੀ ਆ ਜਿਹੜੀ ਬਾਈ, ਕੀ ਡਿਟੇਲ ਆ ਇਹਦੀ ਬਾਈ?
ਇਹ ਬਾਈ ਜੀ ਸੁਬਾਹ ਹੀ ਸੂਈ ਅੱਜ।
ਠੀਕ ਆ ਵੀਰੇ।
ਹਾਂਜੀ।
ਠੀਕ ਆ।
ਤੇ ਆਪਾਂ ਇਹਦਾ ਵੀ 3 ਕਿਲੋ ਬੋਲਾ ਕੱਢਿਆ ਵੱਛੀ ਚੁੰਘਾ ਕੇ।
3 ਕਿਲੋ ਬੋਲਾ ਕੱਢਿਆ ਆਪਾਂ ਵੱਛੀ ਚੁੰਘਾ ਕੇ ਇਹਦਾ ਹੈ।
ਹਾਂਜੀ, ਸੀਲ ਸਾਊ ਫੁੱਲ ਆ।
ਠੀਕ ਆ ਵੀਰੇ, ਚੋਣ ਚਾਣ ਚੰਗਾ ਲੱਗਾ ਬਾਈ?
ਐ ਬਹੁਤ ਵਧੀਆ।
ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ, ਐ ਨਹੀਂ ਹੈ, ਬਹੁਤ ਵਧੀਆ ਸੀਲ।
ਤੇ ਠੀਕ ਆ ਬਾਈ, ਠੀਕ ਆ ਵੀਰੇ। ਲੈ ਮਿੱਤਰ, ਠੀਕ ਆ, ਥਣ ਥੁਣ ਚੰਗਾ ਹਨਾ। ਓਕੇ, ਵਾਕਿਆ ਹੀ ਯਾਰ ਹਨਾ। ਨਹੀਂ ਠੀਕ ਆ। ਵੱਛੀ ਦੇ ਕੀ ਕੀ ਬਾਈ ਬੱਚਾ?
ਵੱਛੀ ਆ ਬਾਈ ਜੀ ਇਹਦੇ ਮਗਰ।
ਵੱਛੀ ਮਗਰ ਇਹਦੇ ਹੈ।
ਹਾਂਜੀ, ਇਹ ਸੁਬਾਹ ਦੀ ਸੂਈ ਆ।
ਠੀਕ ਆ, ਪਿਓਰ ਜਾਤ ਦੀ ਵੱਛੀ ਹੈ ਨੀ ਇੱਕ ਹਨਾ।
ਹਾਂਜੀ, ਪਿਓਰ ਜਰਸੀ ਵੱਛੀ ਆ ਮਗਰ।
ਕਿੰਨੇ ਦੀ ਦੇ ਦੇਂਗੇ ਬਾਈ?
ਇਹ ਬਾਈ ਜੀ ਮੁੱਲ ਆਪਾਂ ਜ਼ਿਆਦੇ ਨਹੀਂ, ਕੋਈ 42,000 ਰੁਪਈਆ।
ਮਾਣ ਤਾਨ ਕਰ ਦਿਆਂਗੇ ਬਗੜੇ ਵੀਰੇ।
ਮਾਨ ਤਾਨ ਕਰ ਦਾਂਗੇ।
ਠੀਕ ਹੈ, ਕੱਢੀ ਬਾਹਰੋਂ ਤੋਰੀਂ ਭਰਾ ਇਹਦਾ। ਲੈ ਵੀ ਮਿੱਤਰੋ, ਪਹਿਲਣ ਸੂਈ, ਪਹਿਲਣ ਹੀ ਹੈ ਨਾ ਬਾਈ?
ਹਾਂਜੀ।
ਪਹਿਲਣ ਸੂਈ ਆ ਬਾਈ, ਰਾਤ ਦੀ ਸੂਈ ਆ, ਜੇਰ ਵਗੈਰਾ ਡੰਨ ਪਾਤੀ ਆ ਇਹਨੇ ਕਰਮ ਵਾਲੀ ਨੇ ਮਿੱਤਰੋ। ਮਗਰ ਇਹਦੇ ਵੱਛੀ ਆ, ਰੇਟ ਇਹਦਾ 42,000 ਰੁਪਈਆ ਵਾ। ਥਣ ਲੇਵਾ ਬਹੁਤ ਚੰਗਾ ਲੱਗਾ ਹੋਇਆ, ਦੇਖੋ ਕਿਰਾਂ ਦੀ ਮਿੱਤਰੋ। ਦੁੱਧ ਬਗੜੇ ਬਾਈ ਕਿੰਨਾ ਪਾ ਜੂਗੀ?
ਦੁੱਧ ਬਾਈ ਆਪਾਂ ਬਾਹਲਾ ਨਹੀਂ ਆਂਦੇ, 12-13 ਕਿਲੋ ਦਾ ਖੁੱਲਾ ਹੀ ਪਾਊਗੀ।
12-13 ਕਿਲੋ ਖੁੱਲਾ ਡੁੱਲਾ ਦੁੱਧ ਪਾ ਜੂਗੀ ਬਈ ਮਿੱਤਰੋ, ਦੇਖ ਸਕਦੇ ਆ ਤੁਸੀਂ। ਓਕੇ, ਨਹੀਂ ਠੀਕ ਆ ਬਾਈ। ਲੈ ਵੇਖੋ ਬਈ ਲੇਵਾ ਲੂਵਾ ਕਰਮ ਵਾਲੀ ਦਾ ਹਨਾ, ਥਣ ਥਣ ਬਹੁਤ ਚੰਗਾ ਲੱਗਾ। ਮੂੰਹ ਮਾਂ ਵੀ ਦਿਖਾ ਦੀ ਦੀਪ ਸਾਹਿਬ। ਅੱਛਾ, ਇਹ ਬਗੜੇ ਬਾਈ ਪਹਿਲਣ ਵੈੜ, 2 ਨੰਬਰ ਤੇ ਗਾਂ ਜਿਹੜੀ ਬਾਈ?
ਇਹ 2 ਨੰਬਰ ਤੇ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਆ ਵੀਰੇ, ਤੇ ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਹਾਂ, ਇਹ ਤੇ 10 ਦਿਨ ਪਏ ਆ ਜੀ।
10 ਦਿਨ ਪਏ ਆ ਹਜੇ।
ਹਾਂਜੀ।
ਕਿੰਨਾ ਦੁੱਧ ਪਾ ਜੂਗੀ ਬਾਈ ਇਹ?
ਦੁੱਧ ਬਾਈ ਇਹ ਵੀ 12-13 ਕਿਲੋ ਹੀ ਦੇਊਗੀ।
ਠੀਕ ਆ, ਸੀਲ ਠੰਡੀ ਚੰਗੀ ਆ ਬਾਈ?
ਹਾਂਜੀ, ਸੀਲ ਠੰਡੀ ਫੁੱਲ ਆ।
ਠੀਕ ਆ, ਲੈ ਵੀ ਦੀਪ ਸਾਹਿਬ ਥਣ ਤੁਹਾਨੂੰ ਵਿਖਾ ਦੀ ਨਜ਼ਦੀਕ ਕਰਕੇ ਇਹਦਾ ਕਰੀ।
ਹਾਂਜੀ
ਨਹੀਂ ਠੀਕ ਆ ਬਾਈ। ਹਾਂ, ਹਜੇ ਤਾਂ ਕੱਚੀ ਆ ਹਨਾ ਬਾਈ।
ਹਾਂਜੀ, ਇਹ 10 ਦਿਨ ਲੈ ਜੂਗੀ ਜੀ।
ਬਣੂਗੀ ਚੰਗੀ ਥੱਲੋਂ ਬਾਈ। ਅੱਛਾ ਬਗੜੇ ਬਾਈ, ਕਿੰਨੇ ਦਿਨ ਕਿੰਨੇ ਪਏ ਇਹਦੇ ਦੱਸਦਾ ਜੇ?
ਇਹਦੇ 10 ਦਿਨ ਆ ਜੀ।
10 ਦਿਨਾਂ ਨੂੰ ਤਾਂ ਬਹੁਤ ਚੰਗੀ ਨਿਖਰ ਜੂ ਯਾਰ ਹਨਾ।
ਹਾਂਜੀ ਹਾਂਜੀ, ਵਧੀਆ ਬਣ ਜੂਗੀ।
ਇਹਦਾ ਰੇਟ ਬਾਈ?
ਇਹਦਾ ਰੇਟ ਜੀ 41,000 ਰੁਪਈਆ।
41,000 ਰੁਪਏ ਮਾਣ ਤਾਨ ਵਿੱਚੋਂ।
ਮਾਨ ਤਾਨ ਕਰ ਦਾਂਗੇ ਆਪਾਂ।
ਠੀਕ ਹੈ ਜੀ, ਕੋਈ ਜੋੜਾ 41 42 ਲੈਣ ਵਾਲਾ ਹੋਇਆ ਬਾਈ।
ਜੋੜਾ ਲੈ ਜਾ, ਖੁਸ਼ ਹੋ ਕੇ ਦੇਵਾਂਗੇ, ਮਾਨ ਤਾਨ ਕਰ ਦਾਂਗੇ।
ਠੀਕ ਹੈ, ਲੈ ਮੂੰਹ ਵਿਖਾਈ ਦੀਪ ਸਿੰਘ ਦਾ ਕਹਿੰਦਾ, ਲੈ ਵੀ ਮੱਥੇ ਦੇ ਵਿੱਚ ਟੋਆ ਵੇਖੋ ਕਿੱਡਾ ਹਨਾ, ਜਾਤ ਵੇਖੋ ਬਾਈ ਹਨਾ, ਜਰਸੀ ਪਿਓਰ ਆ ਬਾਈ ਹਨਾ, ਥੋੜੀ ਜਿਹੀ ਸਭੀ ਘੱਟ ਆ ਹਨਾ ਬਾਈ ਮੈਂ।
ਹਾਂਜੀ, ਤੀਜਾ ਸੂਆ ਸੂੰਦੀ ਹੈ ਜੀ ਇਹ। ਹਾਂਜੀ ਹਾਂਜੀ।
ਅੱਛਾ ਤੇ ਬਾਈ ਇਹ 3 ਨੰਬਰ ਤੇ ਜਿਹੜੀ ਗਾਂ ਬਾਈ?
ਇਹ ਦੂਜਾ ਸੂਆ ਸੂੰਦੀ ਹੈ ਜੀ, ਜਰਸੀ ਵਧੀਆ ਵੈੜ।
ਠੀਕ ਆ ਬਾਈ।
ਹਾਂਜੀ।
ਤੇ ਕਿੰਨੇ ਦਿਨ ਪਏ ਆ ਬਾਈ ਬਗੜੇ ਵੀਰੇ?
ਇਹਦੇ 10 ਦਿਨ ਪਏ ਆ।
10 ਦਿਨ ਪਏ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਜੇ ਹਨਾ ਬਾਈ?
ਹਾਂਜੀ ਹਾਂਜੀ
ਕੱਦ ਵੀ ਚੰਗਾ ਜਿਹਾ ਬਸ ਬਾਈ
ਹਾਂਜੀ। ਇਹਨੇ ਪਹਿਲੇ ਸੂਏ 16 ਕਿਲੋ ਦਿੱਤਾ ਤੇ ਐਤਕੀ 20 ਪਾਊਗੀ।
ਦਿੱਤਾ ਹੋਊਗਾ ਬਾਈ। ਦੇ ਜੂਗੀ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦਾ ਮੁੱਲ 61,000 ਰੁਪਈਆ, ਮਾਨ ਤਾਨ ਕਰਾਂਗੇ ਜੀ।
ਮਾਣ ਤਾਣ ਕਰ ਦਾਂਗੇ ਵਿੱਚ ਬਾਈ। ਠੀਕ ਹੈ, ਕੱਢੀ ਬਾਹਰੋਂ ਤੋਰੀ ਭਰਾ ਮਾੜਾ ਇਹਨੂੰ ਵੀ ਖੋਲੀ ਵੀਰੇ।
ਤੋਰ ਦੇ।
ਲੈ ਮਿੱਤਰੋ, ਇਹਦਾ ਰੇਟ 61,000 ਰੁਪਈਆ। ਲੇਵੇ ਭਾਂਡੇ ਵਾਲੀ ਪੂਰੀ ਖੁੱਲੀ ਡੁੱਲੀ ਵੱਛੀ ਆ, ਇਹ ਨਹੀਂ ਗੱਲ ਤੁਸੀਂ ਛੋਟੀ ਨਹੀਂ ਕਹਿ ਸਕਦੇ ਇਹਨੂੰ ਆ ਕੇ। ਬਾਕੀ ਬਣਦੀ ਤਾਂ ਮੂੰਹ ਮੱਥੇ ਲੱਗਦੀ ਆ ਨਾ।
ਹਾਂਜੀ।
ਰੰਗਾ ਉਂਗਾ ਦੀ ਯਾਰ ਔਰਾਂ ਦੀ ਚੰਗੀ ਆ। ਹਾਂ ਨਹੀਂ ਮਿੱਤਰੋ, ਦੇਖ ਸਕਦੇ ਆ ਬਾਈ। ਨਹੀਂ ਠੀਕ ਹੈ ਬਗੜੇ ਬਾਈ, ਸੋਹਣੀ ਸੁਨੱਖੀ ਆ ਜਿੰਨੀ ਹੈਗੀ ਆ।
ਹਾਂਜੀ।
ਅੱਛਾ, ਇਹ ਤਿੰਨ ਜਾਨਵਰ ਆ ਬਗੜੇ ਬਾਈ, ਆ ਵੀ ਤੋਰਦੀ ਹੈ ਕਿ ਨਹੀਂ? ਆ ਤਿੰਨ ਦੋ ਨੰਬਰ ਹੀ ਰਹਿੰਦੀ ਆ, ਤੋਰ ਵਾਲੇ ਇਹ ਵੀ ਤੋਰ ਦੇ, ਪਤਾ ਲੱਗ ਜਾਂਦਾ ਹੁੰਦਾ ਹਨਾ।
ਇਹ ਵੀ ਤੋਰ ਦਿੰਨੇ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਜਰਸੀ ਭਰਾ ਜਿਹੜੇ ਖਰੀਦਦੇ ਜਰਸੀ ਵਾਲੇ ਭਰਾਵਾਂ ਦੇ ਲਈ ਲਾਹੇਵੰਦ ਚੀਜ਼ ਆ। ਆ ਜਾਵੇ ਜਰਸੀ ਖਰੀਦਣ ਵਾਲੇ ਭਰਾਵਾਂ ਦੇ ਲਈ ਚੰਗੀ ਵੀਡੀਓ ਆ, ਦੇਖ ਲਿਓ ਗੌਰ ਦੇ ਨਾਲ। ਭਾਅ ਵੀ ਠੀਕ ਆ, ਜਾਨਵਰ ਵੀ ਚੰਗੇ ਆ ਬਾਈ। ਬਗੜੇ ਵੀਰੇ, ਨੰਬਰ ਕਿੰਨਾ ਆ ਗਿਆ ਬਾਈ ਆਪਣਾ?
9819 21532
ਹਾਂ, 98 149 215 32।
21532 32। ਬਾਈ ਜੀ ਇੱਕ ਆਪਣੀ ਬੇਨਤੀ ਆ ਵੀ ਘਰੇ ਆ ਕੇ ਵੇਖ ਕੇ ਲਿਜਾਵੇ ਆਪਦੀ ਪਸੰਦ ਕਰਕੇ, ਜਾਂਚ ਕਰਕੇ ਹਨਾ।
ਹਾਂ ਹਾਂ ਬਾਈ, ਸਹੀ ਗੱਲ ਆ।
ਕਈ ਬਾਈ ਕਹਿ ਦਿੰਦੇ ਆ ਵੀ ਇਹ ਛੋਟੀ ਆ ਵੱਡੀ ਆ, ਸੌਦਾ ਕਰਨਾ ਜੀ ਸਦਕੇ ਕਰਨ, ਪਰ ਵੇਖ ਕੇ ਲਿਜਾਣ, ਆਪਣੀ ਇੰਨੀ ਬੇਨਤੀ ਜ਼ਰੂਰ ਆ।
ਹਾਂ ਹਾਂ ਸਹੀ ਗੱਲ ਆ ਬਾਈ, ਬਾਅਦ ਚ ਕਹਿ ਦਿੰਦੇ ਛੋਟੀ ਦੇਤੀ ਵੱਡੀ ਦੇਤੀ ਹਨਾ, ਸਾਈ ਕਰਕੇ ਦੋ ਦੋ ਦਿਨ ਡੱਕੀ ਰੱਖਦੇ, ਤੀਜੇ ਦਿਨ ਆ ਕੇ ਕਹਿ ਦੇਣਗੇ ਤਾਂ ਛੋਟੀ ਆ ਯਾਰ ਹਨਾ।
ਹਾਂਜੀ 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 ਹਾਂ ਹਾਂਜੀ
ਬਈ ਇਹ ਗੱਲ ਮੈਂ ਵੀ ਕਹਿਣਾ, ਕੋਲੇ ਆਓ, ਸੌਦਾ ਕਰਨ ਤੋਂ ਪਹਿਲਾਂ ਦੇਖੋ, ਜਦੋਂ ਚੰਗੀ ਲੱਗਦੀ ਅਗਲੇ ਦੇ ਹੱਥ 'ਚ ਸਾਈ ਫੜਾਓ, ਜਦੋਂ ਸਾਈ ਫੜਾਤੀ ਉਦੋਂ ਅਗਲੇ ਤੁਹਾਡੀ ਆ ਤੇ ਇਹਦੀ ਚੀਜ਼ ਵਿਕੀ ਆ ਹਨਾ ਬਾਈ। ਆਹ ਬਾਈ ਵੱਛੀ ਦਾ ਕੱਦ ਸਮੁੰਦਰ ਆ, ਇਹ ਗੱਲ ਨੋਟ ਕਰ ਲਿਆ ਜੇ।
ਹਾਂਜੀ ਹਾਂਜੀ।
ਬਾਕੀ ਦੋਵਾਂ ਗਾਈਆਂ ਦਾ ਕੱਦ ਠੀਕ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ।